ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Balwant Gargi ਜੀ ਦੀ ਇੱਕ ਹੋਰ ਕਹਾਣੀ, ਕਾਣੀ ਵੰਡ। ਰੁਲੀਏ ਨੇ ਆਪਣੇ ਦੋਹਾਂ ਪੁੱਤਾਂ ਦਾ ਵਿਆਹ ਇੱਕੋ ਦਿਨ ਧਰ ਦਿੱਤਾ। ਕੁੜੀਆਂ ਵੀ ਇੱਕੋ ਘਰ ਦੀਆਂ ਸਨ, ਸਕੀਆਂ ਭੈਣਾਂ। ਵੱਡੇ ਪੁੱਤ ਦਾ ਵਿਆਹ ਵੱਡੀ ਕੁੜੀ ਨਾਲ ਤੇ ਛੋਟੇ ਦਾ ਛੋਟੀ ਨਾਲ। ਦੋਵੇਂ ਘਰ ਇਸ ਰਿਸ਼ਤੇਦਾਰੀ ਤੋਂ ਖੁਸ਼ ਸਨ। ਇਸ ਨਾਲ ਬਚਤ ਵੀ ਹੋ ਗਈ ਤੇ ਰਿਸ਼ਤਾ ਵੀ ਚੌਰਾ ਸੰਘਣਾ। ਭਰਾ ਸਾਢੂ ਬਣ ਗਏ ਤੇ ਭੈਣਾਂ ਦਰਾਣੀ ਜਠਾਣੀ। ਇਸ ਤੋਂ ਇਲਾਵਾ ਵੱਡੇ ਭਰਾ ਦੀ ਬੀਵੀ ਭਾਬੀ ਵੀ ਲੱਗਦੀ ਸੀ ਤੇ ਸਾਲੀ ਵੀ। ਰੁਲੀਏ ਦਾ ਵੱਡਾ ਪੁੱਤ ਬਲੌਰੀ ਸਿੱਧੜ ਸੀ ਤੇ ਉਸ ਦਾ ਛੋਟਾ ਭਰਾ ਕਿਸ਼ੋਰੀ ਚਲਾਕ। ਦੋਹਾਂ ਵਿੱਚ ਮਸਾਂ ਦੋ ਸਾਲ ਦਾ ਫਰਕ ਸੀ, ਇੱਕ ਉੱਨੀ ਦਾ ਤੇ ਦੂਜਾ ਇੱਕੀ ਸਾਲ ਦਾ। ਪਰ ਲੱਗਦਾ ਇਉਂ ਸੀ ਜਿਵੇਂ ਕਿਸ਼ੋਰੀ ਵੱਡਾ ਹੋਵੇ, ਕਿਉਂ ਜੋ ਉਸ ਦੀ ਗੱਲ ਪੁੱਗਦੀ ਸੀ। ਆੜ੍ਹਤ ਦੀ ਦੁਕਾਨ ਉੱਤੇ ਰੁਲੀਏ ਨੇ ਬਲੌਰੀ ਨੂੰ ਦਾਣਾ ਫੱਕਾ ਤੁਲਵਾਉਣ ਤੇ ਚੜ੍ਹਾਉਣ ਉੱਤੇ ਲਾ ਦਿੱਤਾ ਸੀ ਤੇ ਕਿਸ਼ੋਰੀ ਨਾਵਾਂ ਉਗਰਾਉਣ ਉੱਤੇ। ਬਲੌਰੀ ਲਮਢੀਂਗੜ ਸੀ, ਖੱਬੀ ਅੱਖ ਵਿੱਚ ਫੋਲਾ ਤੇ ਸੁਭਾਅ ਦਾ ਨੇਕ। ਕਿਸ਼ੋਰੀ ਸੋਹਣਾ ਸੁਨੱਖਾ, ਗੱਲਬਾਤ ਵਿੱਚ ਚੁਸਤ ਤੇ ਸੁਭਾਅ ਦਾ ਗਰਮ। ਪਰ ਹੁਣ ਜਦੋਂ ਦੋਹਾਂ ਦੇ ਵਿਆਹ ਦੀ ਤਿਆਰੀ ਹੋਈ ਤਾਂ ਹਰ ਗੱਲ ਵਿੱਚ ਵੱਡਾ ਭਰਾ ਅੱਗੇ। ਘੋੜੀ ਪਹਿਲਾਂ ਚੜ੍ਹਿਆ, ਸ਼ਰੀਕੇ ਦੀਆਂ ਭਾਬੀਆਂ ਨੇ ਸੁਰਮਾ ਪਹਿਲਾਂ ਉਸ ਨੂੰ ਪਾਇਆ ਤੇ ਪ੍ਰੋਹਤ ਨੇ ਵੀ ਪਹਿਲਾਂ ਵਧਾਈ ਉਸ ਨੂੰ ਦਿੱਤੀ। ਕਿਸ਼ੋਰੀ ਨੂੰ ਛੋਟਾ ਭਰਾ ਹੋਣ ਦੇ ਨਾਤੇ ਇਹਨਾਂ ਰੀਤਾਂ ਰਸਮਾਂ ਅੱਗੇ ਝੁਕਣਾ ਹੀ ਪਿਆ। ਜਦੋਂ ਦੋਹਾਂ ਭਰਾਵਾਂ ਦੀ ਇੱਕੋ ਜੰਝ ਭੁੱਚੋ ਮੰਡੀ ਢੁੱਕੀ ਤਾਂ ਵਾਜਾ ਤੇ ਸੁਨਹਿਰਾ ਛਤਰ ਵੀ ਇੱਕੋ ਸਨ। ਤਿੰਨ ਦਿਨ ਜੰਝ ਦੀ ਖਾਤਰ ਹੋਈ। ਵੱਡੀ ਕੁੜੀ ਦੁਆਰਕੀ ਤੇ ਛੋਟੀ ਦੀ ਭੈਣ ਗੋਦਾਵਰੀ ਨੂੰ ਨਹਾ ਕੇ ਚੈਂਚੀਆਂ ਵਿੱਚ ਲਪੇਟਿਆ ਗਿਆ। ਮਾਮੇ ਨੇ ਦੋਹਾਂ ਨੂੰ ਗੰਢੜੀਆਂ ਵਾਂਗ ਚੁੱਕ ਕੇ ਅੰਦਰ ਕੋਠੇ ਵਿੱਚ ਬਿਠਾਇਆ। ਉਹਨਾਂ ਦੀਆਂ ਸਹੇਲੀਆਂ ਤੇ ਨੈਣ ਨੇ ਉਹਨਾਂ ਦੇ ਸਿਰ ਗੁੰਦੇ ਤੇ ਰੇਸ਼ਮੀ ਜੋੜੇ ਪਹਿਨਾ ਕੇ ਸ਼ਿੰਗਾਰ ਕਰਾਇਆ ਤੇ ਸਹਾਰੇ ਵਾਲੀ ਨੱਥ ਪਵਾਈ। ਰੱਤਾ ਸਾਲੂ ਲਈ ਲੰਮਾ ਘੁੰਡ ਕੱਢੀ ਪਹਿਲਾਂ ਦੁਆਰਕੀ ਖਾਰਿਆਂ ਉੱਤੇ ਬੈਠੀ ਤੇ ਫਿਰ ਗੋਦਾਵਰੀ। ਦੋਵੇਂ ਭਰਾ ਖੁਸ਼ ਸਨ। ਜੰਝ ਤੁਰੀ ਤਾਂ ਇੱਕੋ ਨੈਣ ਦੋਹਾਂ ਵਹੁਟੀਆਂ ਦੀ ਰਾਖੀ ਲਈ ਉਹਨਾਂ ਦੇ ਨਾਲ ਆਈ। ਗੱਡੀ ਵਿੱਚ ਦੋਵੇਂ ਭਰਾ ਤੇ ਵਹੁਟੀਆਂ ਬੈਠੀਆਂ। ਕਿਸ਼ੋਰੀ ਨੇ ਨੈਣ ਦੇ ਚੂੰਢੀ ਭਰੀ ਤੇ ਪੰਜ ਰੁਪਏ ਦਾ ਨੋਟ ਹੱਥ ਵਿੱਚ ਫੜਾ ਕੇ ਆਖਿਆ, ਘੁੰਡ ਤਾਂ ਚੁਕਾ ਦੇ। ਕਿਸ਼ੋਰੀ ਨੇ ਸੋਚਿਆ ਨੈਣ ਚਲਾਕ ਹੈ ਤੇ ਉਸਨੇ ਪੰਜ ਰੁਪਏ ਹੋਰ ਉਸਦੀ ਮੁੱਠੀ ਵਿੱਚ ਦੱਬ ਦਿੱਤੇ ਤੇ ਕਿਹਾ, ਜ਼ਰਾ ਦੀਦਾਰ ਤਾਂ ਕਰਾ ਦੇ।
ਬਲੌਰੀ ਅੱਗੇ ਬੈਠਾ ਬਾਹਰ ਝਾਕ ਰਿਹਾ ਸੀ, ਦੌੜਦੀਆਂ ਕਿੱਕਰਾਂ ਤੇ ਜੰਡ ਵੇਖ ਰਿਹਾ ਸੀ। ਉਸ ਦੇ ਦਿਲ ਵਿੱਚ ਆਪਣੀ ਵਹੁਟੀ ਦੇ ਰੀਤਾਂ ਭਰੇ ਸੰਜੋਗ ਦਾ ਸਤਿਕਾਰ ਸੀ। ਹੁਣ ਉਹ ਬੇਲਾਗ ਨਿਟੰਕ ਬੈਠਾ ਬਾਹਰ ਦੌੜਦੀਆਂ ਕਿੱਕਰਾਂ ਤੇ ਜੰਡ ਵੇਖ ਰਿਹਾ ਸੀ। ਨੈਣ ਨੇ ਦਸ ਰੁਪਏ ਘੁੱਟ ਕੇ ਫੜੇ ਤੇ ਵਹੁਟੀ ਦੇ ਕੰਨ ਵਿੱਚ ਫੂਕ ਮਾਰੀ ਕਿ ਉਹ ਘੁੰਡ ਚੁੱਕ ਦੇਵੇ। ਉਸ ਨੇ ਸਿਰ ਹਿਲਾਇਆ। ਨੈਣ ਨੇ ਫਿਰ ਪੋਲੇ ਜਿਹੇ ਕਿਹਾ, "ਨੀ ਸੰਗ ਕਾਹਦੀ, ਮੈਂ ਜੋ ਆਖਦੀ ਆਂ।" ਗੋਦਾਵਰੀ ਅੰਦਰੋਂ ਚਾਹੁੰਦੀ ਸੀ ਕਿ ਆਪਣੇ ਪਤੀ ਨੂੰ ਦੇਖੇ, ਪਰ ਉੱਪਰੋਂ ਉੱਪਰੋਂ ਸੰਗਦੀ ਸੀ। ਉਸ ਨੇ ਸਿਰ ਭੁਆ ਕੇ ਘੁੰਡ ਚੁੱਕਿਆ ਤਾਂ ਕਿਸ਼ੋਰੀ ਦਾ ਮੂੰਹ ਅੱਡਿਆ ਰਹਿ ਗਿਆ। ਮੋਟਾ ਨੱਕ, ਚੁੰਨੀਆਂ ਅੱਖਾਂ, ਬੈਂਗਣੀ ਰੰਗ ਤੇ ਗੱਲ੍ਹਾਂ ਉੱਤੇ ਛਾਈਆਂ। ਇਹ ਹੈ ਮੇਰੀ ਵਹੁਟੀ? ਕਿਸ਼ੋਰੀ ਦਾ ਦਿਲ ਗਿੱਟਿਆਂ ਵਿੱਚ ਆ ਗਿਆ, ਜਿਵੇਂ ਵਪਾਰ ਵਿੱਚ ਯਕਦਮ ਘਾਟਾ ਪਵੇ ਤੇ ਹਵੇਲੀ ਕੁਰਕ ਹੋ ਜਾਵੇ। ਉਹ ਇੱਕੋ ਦਾਅ ਵਿੱਚ ਸਭ ਕੁਝ ਹਾਰ ਗਿਆ ਸੀ। ਉਸ ਦੇ ਸਿਰ ਨੂੰ ਚੱਕਰ ਆ ਗਿਆ। ਉਸ ਦਾ ਵੱਡਾ ਭਰਾ ਇਸ ਗੱਲ ਤੋਂ ਬੇਲਾਗ ਅੱਗੇ ਬੈਠਾ ਬਾਹਰ ਦੌੜਦੀ ਦੁਨੀਆ ਦੇਖ ਰਿਹਾ ਸੀ ਤੇ ਇਸ ਵਿੱਚ ਗੁਆਚਿਆ ਹੋਇਆ ਸੀ। ਕਿਸ਼ੋਰੀ ਨੇ ਝੱਟ ਆਪਣੇ ਆਪ ਨੂੰ ਸੰਭਾਲਿਆ ਤੇ ਕੋਲ ਬੈਠੀ ਨੈਣ ਦੇ ਪੈਰਾਂ ਨੂੰ ਹੱਥ ਲਾ ਕੇ ਆਖਿਆ, "ਹੁਣ ਭਾਬੀ ਦੇ ਵੀ ਰਤਾ ਦਰਸ਼ਨ ਕਰਾ ਦੇ।" ਨੈਣ ਨੇ ਮੋਢਾ ਫੇਰ ਲਿਆ। ਕਿਸ਼ੋਰੀ ਨੇ ਜੇਬ ਵਿੱਚੋਂ ਸੌ ਦਾ ਨੋਟ ਕੱਢਿਆ ਤੇ ਉਸ ਦੀ ਝੋਲੀ ਵਿੱਚ ਪਾ ਦਿੱਤਾ। ਨੈਣ ਨੇ ਇੱਕ ਮਿੰਟ ਸੋਚਿਆ ਤੇ ਫਿਰ ਨੋਟ ਨੂੰ ਤਣੀਆਂ ਵਾਲੇ ਬਟੂਏ ਵਿੱਚ ਰੱਖ ਲਿਆ ਤੇ ਉਸ ਦੇ ਘੱਗਰੇ ਨਾਲ ਬੰਨ੍ਹਿਆ ਹੋਇਆ ਸੀ। ਫਿਰ ਪਤਾ ਨਹੀਂ ਉਸਨੇ ਪਾਸੇ ਬੈਠੀ ਦੁਆਰਕੀ ਦੇ ਕੰਨ ਵਿੱਚ ਕੀ ਕਿਹਾ ਕਿ ਥੋੜ੍ਹੇ ਚਿਰ ਪਿੱਛੋਂ ਦੁਆਰਕੀ ਨੇ ਪਾਸਾ ਮੋੜਿਆ ਤੇ ਘੁੰਡ ਚੱਕ ਕੇ ਕਿਸ਼ੋਰੀ ਵੱਲ ਦੇਖਿਆ। ਉਸ ਦੀਆਂ ਮੋਟੀਆਂ ਕਾਲੀਆਂ ਅੱਖਾਂ ਤੇ ਦਗਦਾ ਹੋਇਆ ਖੂਬਸੂਰਤ ਚਿਹਰਾ ਨਜ਼ਰ ਆਇਆ। ਸਹਾਰੇ ਵਾਲੀ ਨੱਥ ਹੇਠ ਦੰਦਾਸੇ ਰੰਗੇ ਸ਼ਰਬਤੀ ਬੁੱਲ੍ਹ। ਦੁਆਰਕੀ ਨੇ ਝੱਟ ਘੁੰਡ ਨਾਲ ਆਪਣਾ ਚਿਹਰਾ ਕੱਜ ਲਿਆ। ਕਿਸ਼ੋਰੀ ਇੱਕ ਮਿੰਟ ਲਈ ਇਹ ਚਿਹਰਾ ਦੇਖ ਕੇ ਠਠੰਬਰ ਗਿਆ। ਉਸ ਦੇ ਮੱਥੇ ਉੱਤੇ ਸੋਚ ਦੀ ਪਰਛਾਈ ਕੰਬੀ ਤੇ ਉਹ ਕਿਸੇ ਖਿਆਲ ਵਿੱਚ ਡੁੱਬ ਗਿਆ। ਫਿਰ ਕੁਝ ਚਿਰ ਪਿੱਛੋਂ ਉਹ ਸੰਭਲਿਆ। ਸ਼ਾਇਦ ਉਸਨੇ ਕੁਝ ਫੈਸਲਾ ਕਰ ਲਿਆ ਸੀ। ਦੋਵੇਂ ਭਰਾ ਵਹੁਟੀਆਂ ਲੈ ਕੇ ਘਰ ਆਏ ਤਾਂ ਗਲੀ ਦੀਆਂ ਤੀਵੀਆਂ ਤੱਲੀਆਂ ਇਕੱਠੀਆਂ ਹੋ ਕੇ ਨਵੀਆਂ ਵਹੁਟੀਆਂ ਨੂੰ ਦੇਖਣ ਲਈ ਆਈਆਂ ਸਨ। ਕੁੜੀਆਂ ਸਿਰ ਜੋੜੀ ਗੀਤ ਗਾ ਰਹੀਆਂ ਸਨ। ਉੱਚੀ ਉੱਚੀ ਵਾਜਾ ਵੱਜ ਰਿਹਾ ਸੀ। ਪੁੱਤ ਦੀ ਮਾਂ ਹਵੇਲੀ ਦੇ ਬੂਹੇ ਅੱਗੇ ਖੜ੍ਹੀ ਚਾਂਦੀ ਦੀ ਵੱਡੀ ਗੜਵੀ ਵਿੱਚੋਂ ਹਰੀ ਦੱਬ ਵਾਲਾ ਪਾਣੀ ਵਾਰ ਕੇ ਪੀ ਰਹੀ ਸੀ।
ਦੋਵੇਂ ਪੁੱਤ ਜਦੋਂ ਦਹਿਲੀਜ਼ ਟੱਪਣ ਲੱਗੇ ਤਾਂ ਜ਼ੋਰ ਦੀ ਢੋਲ ਵੱਜਿਆ, ਵਾਜੇ ਤੇ ਗੀਤਾਂ ਦਾ ਰੌਲਾ ਪਿਆ। ਕਿਸ਼ੋਰੀ ਨੇ ਆਪਣੀ ਵਹੁਟੀ ਨੂੰ ਧੱਕਾ ਦੇ ਕੇ ਬਲੌਰੀ ਵੱਲ ਕੀਤਾ ਤੇ ਦੁਆਰਕੀ ਨੂੰ ਆਪਣੇ ਵੱਲ ਖਿੱਚ ਕੇ ਆਖਿਆ, ਇਹ ਹੈ ਮੇਰੀ ਵਹੁਟੀ। ਇਤਨੇ ਵਿੱਚ ਮਾਂ ਨੇ ਪਾਣੀ ਵਾਰਿਆ ਤੇ ਬਦਲਦੀਆਂ ਹੋਈਆਂ ਵਹੁਟੀਆਂ ਨਾਲ ਦੋਵੇਂ ਪੁੱਤ ਹਵੇਲੀ ਵਿੱਚ ਦਾਖਲ ਹੋਏ। ਗੀਤਾਂ ਦੇ ਰੌਲੇ ਵਿੱਚ ਸਭ ਕੁਝ ਗੁਆਚ ਗਿਆ। ਬਲੌਰੀ ਨੇ ਇਸ ਧੱਕੇਸ਼ਾਹੀ ਦੇ ਵਿਰੁੱਧ ਕੁਝ ਕਹਿਣਾ ਚਾਹਿਆ, ਪਰ ਉਸ ਵੇਲੇ ਉਸ ਦੀ ਮਾਂ ਕਿਸ਼ੋਰੀ ਤੇ ਦੁਆਰਕੀ ਦਾ ਸਿਰ ਪਲੋਸ ਰਹੀ ਸੀ ਤੇ ਗੁਰਾ ਗੋਦਾਵਰੀ ਉਸ ਦੇ ਨਾਲ ਲੱਗੀ ਲੰਮਾ ਘੁੰਡ ਕੱਢੀ ਖੜ੍ਹੀ ਸੀ। ਦੋਹਾਂ ਵਹੁਟੀਆਂ ਦੇ ਸ਼ਿੰਗਾਰ, ਸਾਲੂ ਤੇ ਮਖਮਲੀ ਸਲੀਪਰ ਇੱਕੋ ਰੰਗ ਦੇ ਸਨ। ਦੇਖਣ ਵਾਲੇ ਨੂੰ ਪਤਾ ਵੀ ਨਾ ਲੱਗਿਆ ਕਿ ਕੋਈ ਅਦਲਾ ਬਦਲੀ ਹੋਈ ਹੈ। ਸਿਰਫ ਬਲੌਰੀ ਦੇ ਦਿਲ ਵਿੱਚ ਕਾਤੀ ਜਿਹੀ ਵੱਜੀ ਤੇ ਉਸ ਦੀ ਫੋਲੇ ਵਾਲੀ ਅੱਖ ਫਰਕੀ। ਉਹ ਇਸ ਵਧੀਕੀ ਨੂੰ ਪਤਾ ਨਹੀਂ ਕਿਵੇਂ ਜਰ ਗਿਆ। ਦੋਹਾਂ ਭਰਾਵਾਂ ਨੇ ਆਪਣੀ ਆਪਣੀ ਵਹੁਟੀ ਨਾਲ ਕੰਗਣਾ ਖੇਡਿਆ। ਪਿੱਤਲ ਦੀ ਪਰਾਤ ਕੱਚੀ ਲੱਸੀ ਨਾਲ ਡਲਕ ਰਹੀ ਸੀ। ਕੋਲ ਬੈਠੀ ਨੈਣ ਨੇ ਮੁੰਦਰੀ ਪਰਾਤ ਵਿੱਚ ਸੁੱਟੀ ਤਾਂ ਦੁਆਰਕੀ ਦਾ ਮਹਿੰਦੀ ਵਾਲਾ ਹੱਥ ਤੇ ਕਿਸ਼ੋਰੀ ਦਾ ਮਰਦਾਵਾਂ ਹੱਥ ਕੱਚੀ ਲੱਸੀ ਵਿੱਚ ਘੁਲਣ ਲੱਗੇ। ਦੁਆਰਕੀ ਨੇ ਮੁੰਦਰੀ ਲੱਭ ਕੇ ਹੱਥ ਵਿੱਚ ਘੁੱਟ ਲਈ। ਕਿਸ਼ੋਰੀ ਨੇ ਝੱਟ ਉਸ ਦੀ ਮੁੱਠੀ ਨੂੰ ਫੜ ਕੇ ਘੁੱਟਿਆ ਤੇ ਮੁੰਦਰੀ ਉਸ ਦੇ ਹੱਥ ਵਿੱਚ ਆ ਗਈ। ਦੋਹਾਂ ਦੇ ਹੱਥਾਂ ਨੇ ਕੱਚੀ ਲੱਸੀ ਹੇਠ ਚੁਣਚੁਣੀਆਂ ਭਰਿਆ ਖੇਲ ਖੇਲਿਆ ਤੇ ਉਹਨਾਂ ਦਾ ਰਿਸ਼ਤਾ ਹੋਰ ਵੀ ਪੱਕਾ ਹੋ ਗਿਆ। ਬਲੌਰੀ ਦੀ ਵਾਰੀ ਆਈ ਤਾਂ ਨੈਣ ਨੇ ਫਿਰ ਮੁੰਦਰੀ ਸੁੱਟੀ। ਗੋਦਾਵਰੀ ਨੇ ਝੱਟ ਇਸ ਨੂੰ ਲੱਭ ਕੇ ਚਲਾਕੀ ਨਾਲ ਲੁਕੋ ਲਿਆ ਤੇ ਸਿੱਧੜ ਬਲੌਰੀ ਕੱਚੀ ਲੱਸੀ ਵਿੱਚ ਐਵੇਂ ਹੱਥ ਮਾਰਦਾ ਰਿਹਾ। ਫਿਰ ਜਦੋਂ ਗੋਦਾਵਰੀ ਨੇ ਮੁੱਠੀ ਬਾਹਰ ਕੱਢੀ ਤਾਂ ਬਲੌਰੀ ਨੇ ਇਸ ਨੂੰ ਖੋਲ੍ਹਣ ਦਾ ਉਪਰਾਲਾ ਕੀਤਾ। ਸੰਗ ਨਾਲ ਉਹਦਾ ਮੂੰਹ ਲਾਲ ਹੋ ਗਿਆ। ਉਸਨੇ ਹੱਥ ਛੱਡ ਦਿੱਤਾ। ਇਸ ਹਾਰ ਵਿੱਚ ਇਸ ਗੱਲ ਦਾ ਵੀ ਰਤਾ ਕੁ ਦਖਲ ਸੀ ਕਿ ਬਲੌਰੀ ਨੂੰ ਗੋਦਾਵਰੀ ਦੀ ਮੁੱਠੀ ਬਾਰੇ ਬੇਗਾਨੀ ਤੀਵੀਂ ਦੀ ਮੁੱਠੀ ਦਾ ਝੌਲਾ ਪੈਂਦਾ ਸੀ। ਰਾਤ ਨੂੰ ਮਾਂ ਨੇ ਦੋਹਾਂ ਪੁੱਤਾਂ ਲਈ ਵੱਖ-ਵੱਖ ਚੁਬਾਰਿਆਂ ਵਿੱਚ ਸੇਜਾਂ ਸਜਾਈਆਂ, ਪਰ ਬਲੌਰੀ ਬਾਹਰ ਰੌਂ ਸੁੱਤੇ ਬੈਠਾ ਸੋਚਦਾ ਸੀ ਕਿ ਅੰਦਰ ਚੁਬਾਰੇ ਵਿੱਚ ਉਸ ਦੀ ਵਹੁਟੀ ਉਸ ਨੂੰ ਉਡੀਕ ਰਹੀ ਹੈ। ਆਖਿਰ ਉਸਨੇ ਆਪਣੇ ਮਨ ਨੂੰ ਸੰਭਾਲਿਆ ਤੇ ਅੰਦਰ ਚਲਾ ਗਿਆ। ਆਲੇ ਵਿੱਚ ਦੀਵਾ ਬਲ ਰਿਹਾ ਸੀ ਤੇ ਗੋਦਾਵਰੀ ਭੁੰਜੇ ਬੈਠੀ ਸੀ। ਜਦੋਂ ਬਲੌਰੀ ਨੇ ਹੱਥ ਲਾਇਆ ਤਾਂ ਉਹ ਸੁੰਗੜ ਕੇ ਇੱਕ ਪਾਸੇ ਹੋ ਗਈ। ਘੁੰਡ ਵਿੱਚੋਂ ਆਵਾਜ਼ ਆਈ, ਮੈਨੂੰ ਹੱਥ ਨਾ ਲਾਉਣਾ।
ਇਹਨਾਂ ਸ਼ਬਦਾਂ ਵਿੱਚੋਂ ਗੋਦਾਵਰੀ ਦਾ ਦ੍ਰਿੜ ਫੈਸਲਾ ਭੁੜਕ ਕੇ ਬਾਹਰ ਆਇਆ ਕਿ ਉਹ ਉਸ ਦੀ ਪਤਨੀ ਨਹੀਂ ਸੀ। ਉਸ ਦੀ ਪਤਨੀ ਨਾਲ ਤਾਂ ਉਸ ਵੇਲੇ ਦੂਜੇ ਚੁਬਾਰੇ ਵਿੱਚ ਉਸ ਦਾ ਛੋਟਾ ਭਰਾ ਕਿਸ਼ੋਰੀ ਸੀ। ਗੋਦਾਵਰੀ ਦੇ ਸ਼ਬਦ ਗਰਮ ਸਲਾਈ ਵਾਂਗ ਬਲੌਰੀ ਦੀ ਹਿੱਕ ਵਿੱਚ ਉਤਰ ਗਏ। ਬੇਬਸੀ ਦੀ ਅਜੀਬ ਪੀੜ ਉਸ ਮਹਿਸੂਸ ਕੀਤੀ ਤੇ ਕੁਝ ਦੇਰ ਲਈ ਉਸ ਦੀਆਂ ਅੱਖਾਂ ਅੱਗੇ ਧੂੰਆਂ ਜਿਹਾ ਫਿਰ ਗਿਆ। ਉਹ ਕੰਬ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਦੋ ਮੋਟੇ ਹੰਝੂ ਡਿੱਗੇ। ਉਹ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਰੌਂਸ ਉੱਤੇ ਬੈਠ ਗਿਆ। ਸਾਰੀ ਰਾਤ ਉਹ ਰੌਂਸ ਉੱਤੇ ਬੈਠਾ ਰਿਹਾ। ਆਕਾਸ਼ ਦੇ ਤਾਰੇ ਥਾਂ ਬਦਲਦੇ ਗਏ, ਗਿੱਤੀਆਂ ਕਿਤੇ ਦੀਆਂ ਕਿਤੇ ਚਲੀਆਂ ਗਈਆਂ ਤੇ ਬਲੌਰੀ ਉਸੇ ਥਾਂ ਬੈਠਾ ਰਿਹਾ। ਸੈਂਕੜੇ ਖਿਆਲ ਉਸਦੇ ਮਨ ਵਿੱਚ ਆਏ। ਜੀਵਨ ਦਾ ਸਾਰਾ ਨਕਸ਼ਾ ਉਸ ਦੀਆਂ ਅੱਖਾਂ ਅੱਗੇ ਆ ਗਿਆ। ਉਹ ਸਾਰੀ ਉਮਰ ਛੋਟੇ ਭਰਾ ਤੋਂ ਦਬਦਾ ਰਿਹਾ ਸੀ। ਜਦੋਂ ਦੋਵੇਂ ਕੱਚ ਦੀਆਂ ਗੋਲੀਆਂ ਨਾਲ ਖੇਡਦੇ ਤਾਂ ਕਿਸ਼ੋਰੀ ਰੋਣ ਲੱਗਦਾ ਤੇ ਰੰਗ ਬਰੰਗੀਆਂ ਧਾਰੀ ਵਾਲੀਆਂ ਗੋਲੀਆਂ ਉਹ ਲੈ ਲੈਂਦਾ। ਕੌਡੀਆਂ ਤੇ ਅਖਰੋਟ ਖੇਡਦੇ ਤਾਂ ਕਿਸ਼ੋਰੀ ਖੁੱਤੀ ਮੱਲ ਕੇ ਬੈਠ ਜਾਂਦਾ ਤੇ ਰੋਂਡ ਮਾਰ ਕੇ ਸਾਰੇ ਅਖਰੋਟ ਹੂੰਝ ਲੈਂਦਾ। ਬੇਰੀਆਂ ਉੱਤੋਂ ਬੇਰ ਲਾਹੁਣ ਜਾਂਦੇ ਤਾਂ ਬਲੌਰੀ ਬੇਰੀ ਤੇ ਚੜ੍ਹ ਜਾਂਦਾ ਤੇ ਬੇਰੀ ਨੂੰ ਹਲੂਣਦਾ। ਪੱਕੇ ਬੇਰ ਗਿਰ ਜਾਂਦੇ। ਹੇਠਾਂ ਖੜ੍ਹਾ ਕਿਸ਼ੋਰੀ ਪੱਕੇ ਪੱਕੇ ਬੇਰਾਂ ਨਾਲ ਝੋਲੀ ਭਰ ਲੈਂਦਾ ਤੇ ਕਾਣੇ ਕੱਚੇ ਬੇਰ ਬਲੌਰੀ ਲਈ ਰਹਿ ਜਾਂਦੇ। ਬਲੌਰੀ ਉਸ ਨੂੰ ਛੋਟਾ ਭਰਾ ਸਮਝ ਕੇ ਇਹਨਾਂ ਜ਼ਿਆਦਤੀਆਂ ਨੂੰ ਬਰਦਾਸ਼ਤ ਕਰ ਲੈਂਦਾ। ਹੌਲੀ-ਹੌਲੀ ਛੋਟੇ ਭਰਾ ਦੀ ਹਰ ਗੱਲ ਵਿੱਚ ਉਛਲ ਮੰਨੀ ਜਾਣ ਲੱਗੀ। ਬਲੌਰੀ ਨੇ ਘਰ ਵਿੱਚ ਆਪਣੇ ਲਈ ਦੂਜੀ ਥਾਂ ਸਵੀਕਾਰ ਕਰ ਲਈ। ਉਹ ਹਰ ਗੱਲ ਵਿੱਚ ਦੂਜੇ ਥਾਂ। ਜੇ ਦੋਹਾਂ ਭਰਾਵਾਂ ਲਈ ਉਹਨਾਂ ਦਾ ਪਿਓ ਸ਼ੀਰਨੀ ਦੀਆਂ ਢੇਰੀਆਂ ਪਾਉਂਦਾ ਤਾਂ ਕਿਸ਼ੋਰੀ ਨੂੰ ਪਹਿਲਾਂ ਪੁੱਛਿਆ ਜਾਂਦਾ ਕਿ ਕਿਹੜੀ ਢੇਰੀ ਲਏਂਗਾ। ਮਾਂ ਤੇ ਪਿਓ ਦੇ ਦਿਲ ਵਿੱਚ ਤੇ ਉਹਨਾਂ ਦੇ ਰਿਸ਼ਤੇ ਵਿੱਚ ਵੀ ਕਿਸ਼ੋਰੀ ਹੀ ਮੀਰੀ ਹੀ ਸੀ। ਬਲੌਰੀ ਦੀ ਸ਼ਖਸੀਅਤ ਹੌਲੀ-ਹੌਲੀ ਇਸੇ ਸਾਂਚੇ ਵਿੱਚ ਢਲ ਗਈ। ਉਸ ਦੀ ਅੱਖ ਵਿੱਚ ਫੋਲਾ ਹੋਣ ਕਰਕੇ ਘਰ ਵਿੱਚ ਉਸਨੂੰ ਕਿਸੇ ਹੁਸੀਨ ਵਸਤ ਜਾਂ ਜਜ਼ਬੇ ਨਾਲ ਸੰਬੋਧਿਤ ਨਹੀਂ ਸੀ ਕੀਤਾ ਜਾਂਦਾ। ਬਲੌਰੀ ਨੇ ਸਾਰੀ ਉਮਰ ਇਹ ਹੀਣਤਾ ਪੁਗਾਈ, ਪਰ ਹੁਣ ਜਦੋਂ ਉਸਦੇ ਛੋਟੇ ਭਰਾ ਨੇ ਉਸ ਦੀ ਵਹੁਟੀ ਨੂੰ ਵੀ ਸ਼ੀਰਨੀ ਦੀ ਢੇਰੀ ਵਾਂਗ ਸਾਂਭ ਲਿਆ ਤਾਂ ਉਹ ਬਰਦਾਸ਼ਤ ਨਾ ਕਰ ਸਕਿਆ। ਉਹ ਇਸ ਹੀਣਤਾ ਨੂੰ ਜੀਭ 'ਤੇ ਵੀ ਨਹੀਂ ਸੀ ਲਿਆ ਸਕਦਾ। ਇਸ ਬਾਰੇ ਕਿਸੇ ਕੋਲ ਸ਼ਿਕਾਇਤ ਨਹੀਂ ਸੀ ਕਰ ਸਕਦਾ।
ਇਹ ਉਸ ਦੇ ਅਸਤਿਤਵ ਉੱਤੇ ਆਖਰੀ ਹਮਲਾ ਸੀ, ਅੰਤਮ ਹੀਣਤਾ ਜਿਸ ਨਾਲ ਉਸ ਦਾ ਵਜੂਦ ਖੇਰੂੰ-ਖੇਰੂੰ ਹੋ ਰਿਹਾ ਸੀ। ਪੌ ਫਟੇ ਉਹ ਰੌਂਸ ਤੋਂ ਉੱਠਿਆ, ਪੌੜੀਆਂ ਉਤਰਿਆ ਤੇ ਹਵੇਲੀ ਦੇ ਵੱਡੇ ਬੂਹੇ ਦਾ ਕੁੰਡਾ ਖੋਲ੍ਹ ਕੇ ਬਾਹਰ ਨਿਕਲ ਗਿਆ। ਦਿਨ ਚੜ੍ਹੇ ਜਦੋਂ ਮਾਂ ਛੁਆਰਿਆਂ ਵਾਲੇ ਦੁੱਧ ਦੇ ਦੋ ਗਲਾਸ ਲੈ ਕੇ ਉੱਪਰ ਗਈ ਤਾਂ ਬਲੌਰੀ ਦੀ ਸੇਜ ਖਾਲੀ ਸੀ ਤੇ ਗੋਦਾਵਰੀ ਭੁੰਜੇ ਸੁੱਤੀ ਪਈ ਸੀ। ਸਾਰੇ ਘਰ ਵਿੱਚ ਰੌਲਾ ਪੈ ਗਿਆ ਕਿ ਬਲੌਰੀ ਕਿੱਧਰ ਗਿਆ। ਦੋ ਦਿਨ ਲੰਘ ਗਏ, ਪੰਜ ਦਿਨ ਲੰਘ ਗਏ, ਬਲੌਰੀ ਨਾ ਮੁੜਿਆ। ਉਸ ਦੇ ਮਾਂ-ਪਿਓ ਨੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਪਾਈਆਂ, ਸਹੁਰਿਆਂ ਵੱਲ ਆਦਮੀ ਭੇਜਿਆ, ਦੋ ਤਿੰਨ ਪੁਰਾਣੇ ਦੋਸਤਾਂ ਨੂੰ ਤਾਰਾਂ ਦਿੱਤੀਆਂ, ਆਖਰ ਥਾਣੇ ਇਤਲਾਹ ਦਿੱਤੀ। ਪਰੇਸ਼ਾਨੀ ਵਿੱਚ ਮਾਪੇ ਹਰ ਥਾਂ ਟੋਲਦੇ ਫਿਰੇ, ਪਰ ਬਲੌਰੀ ਦਾ ਪਤਾ ਨਾ ਲੱਗਾ। ਦਸ ਦਿਨ ਪਿੱਛੋਂ ਥਾਣੇਦਾਰ ਆਇਆ ਤੇ ਉਸ ਦੱਸਿਆ ਕਿ ਰੋਹੀ ਵਾਲੇ ਅੰਨ੍ਹੇ ਖੂਹ ਵਿੱਚੋਂ ਇੱਕ ਆਦਮੀ ਦੀ ਲਾਸ਼ ਮਿਲੀ ਹੈ। ਬੱਕਰੀਆਂ ਚਰਾਉਂਦੇ ਆਜੜੀਆਂ ਦੱਸਿਆ ਕਿ ਖੂਹ ਵਿੱਚੋਂ ਸੜਾਂਦ ਆ ਰਹੀ ਸੀ, ਇਹ ਬਲੌਰੀ ਦੀ ਲਾਸ਼ ਸੀ। ਦੋਹਾਂ ਭੈਣਾਂ ਵਿੱਚੋਂ ਕਿਸੇ ਨੂੰ ਨਹੀਂ ਸੀ ਪਤਾ ਕਿ ਕਿਹੜੀ ਰੰਡੀ ਹੋ ਗਈ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।